ਚੜ੍ਹਦੀਕਲਾ ਹੀ ਹੈ, ਕੋਈ ਗੱਲ ਨਹੀਂ, ਸਭ ਦੁਨੀਆ ਸਹੀ ਹੈ, ਬਚੇ ਲੋਕ। ਸਾਡਾ ਇਲਾਕਾ ਵੜਦਾ ਬਚ ਗਿਆ। ਤਾਂ ਪਾਪ ਕਰਨ ਵਾਲਾ ਬੰਦਾ ਹੀ ਉਹ ਤੇ ਮਰਿਆ ਹੀ ਮਰਿਆ, ਅੱਜ ਨਹੀਂ ਕੱਲ। ਬੁਰਾ ਕੰਮ ਨਾ ਕਰੋ, ਨੇਕੀ ਕਰੋ, ਮਾਂ ਨੂੰ ਮਾਂ ਸਮਝੋ। ਉਹ ਮੈਂ ਵੀ ਡੁੱਬ ਚ ਪੈ ਗਿਆ ਅੱਗੇ ਤੇ ਤੁਰਿਆ ਹੁੰਦਾ ਹਾਂ ਤੇ ਪੈ ਗਿਆ ਡੁੱਬ ਚ, ਉਹਦੇ ਕੋਲ ਛੁੱਟ ਗਈ, ਉਹ ਡੁੱਬ ਚ ਪੈ ਗਿਆ। ਮੈਂ ਵੀ ਮੈਂ ਤਾਰੂ ਹਾਂ, ਮੈਂ ਨਿਕਲਿਆ।
ਕੱਢ ਕੇ ਲਿਆਏ ਇਹਨੂੰ?
ਆਹੋ, ਸਾਈਕਲ ਮੈਂ ਨਹੀਂ ਮਰਦਾ ਇਹ ਪਾਣੀ ਪੂਣੀ ਚੋਂ, ਇਹ ਕੱਖ ਨਹੀਂ। ਪਾਣੀ ਪਾਣੀ ਬੰਦੇ ਨੂੰ ਤਕੜਾ, ਜਿਹੜਾ ਬੰਦਾ ਪਰਮੇਸ਼ਰ ਦਾ ਰੱਬ ਦਾ ਰੂਪ, ਉਹਨੂੰ ਕਹਿੰਦਾ ਪਾਣੀ। ਹਾਂ, ਉਹ ਬੰਦਾ ਉਹ ਮਾਰਦਾ ਨਹੀਂ ਆਪਣੇ ਨੂੰ।
ਕਹਿੰਦੇ ਕਿ ਰੰਜ ਨਹੀਂ ਰੱਖਣਾ ਚਾਹੀਦਾ, ਵਾਹਿਗੁਰੂ ਉਹੀ ਕਰਦਾ ਜੋ ਉਹਦੀ ਰਜ਼ਾ 'ਚ ਹੈ, ਜੋ ਉਹਨੂੰ ਚੰਗਾ ਲੱਗਦਾ। ਤਾਂ ਇਸ ਵੇਲੇ ਅਸੀਂ ਰਮਦਾਸ ਦੇ ਏਰੀਏ ਦੇ ਵਿੱਚ ਹਾਂ। ਤੁਹਾਡੇ ਕੋਲ ਬਹੁਤ ਸਾਰੀਆਂ ਵੀਡੀਓ ਤੇ ਖਬਰਾਂ ਪਹੁੰਚੀਆਂ ਕਿ ਰਮਦਾਸ ਦੇ ਵਿੱਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਹੈ ਔਰ ਨੁਕਸਾਨ ਕੁਝ ਇਸ ਤਰ੍ਹਾਂ ਦੇ ਨਾਲ ਹੀ ਹੈ। ਪਾਣੀ ਫਿਲਹਾਲ ਘਟਿਆ, ਦੋ ਦਿਨ ਹੋ ਗਏ ਇਸ ਏਰੀਏ ਦੇ ਵਿੱਚ ਪਾਣੀ ਨੂੰ ਚੱਲਦਿਆਂ। ਪਿੰਡ ਤਬਾਹ ਕਰਤੇ, ਫਸਲਾਂ ਤਬਾਹ ਕਰਤੀਆਂ, ਲੋਕਾਂ ਨੂੰ ਕਈ ਕਈ ਸਾਲ ਇਸ ਪਾਣੀ ਨੇ ਪਿੱਛੇ ਕਰ ਦਿੱਤਾ। ਤਾਂ ਦੇਖੋ ਕਿ ਇਸ ਤਰ੍ਹਾਂ ਦਾ ਸਰਵਾਈਵਲ ਹੈ। ਸਾਹਮਣੇ ਇੱਕ ਬਾਬਾ ਜੀ ਆ ਰਹੇ ਨੇ ਬਜ਼ੁਰਗ, ਉਹਨਾਂ ਨੇ ਪਤਾ ਨਹੀਂ ਪਹੁੰਚਣਾ ਕਿੱਥੇ ਆ, ਪਰ ਜਿਸ ਤਰੀਕੇ ਦੇ ਨਾਲ ਪਾਣੀ ਹੈ ਤੇ ਸਾਈਕਲ ਹੈ, ਇਹਨਾਂ ਦੇ ਲਈ ਬਹੁਤ ਜ਼ਿਆਦਾ ਮੁਸ਼ਕਲ ਦਾ ਇਹ ਮੰਜ਼ਰ ਹੈਗਾ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਬਾਬਾ ਜੀ ਨਾਲ ਕਿ ਉਹ ਕਿੱਥੇ ਜਾਣਾ ਚਾਹੁੰਦੇ ਆ। ਤਾਂ ਬਾਪੂ ਜੀ ਸਤਿ ਸ਼੍ਰੀ ਅਕਾਲ, ਠੀਕ ਹੋ?
ਉਹ ਚੜ੍ਹਦੀਕਲਾ।
ਚੜ੍ਹਦੀਕਲਾ।
ਹਾਂਜੀ,
ਜਮਾ ਠੀਕ ਹੋ? ਕਿੱਥੇ?
ਬਹੁਤ ਬਹੁਤ ਬਿਲਕੁਲ ਠੀਕ ਆ, ਬਿਲਕੁਲ ਚੜ੍ਹਦੀਕਲਾ।
ਬਿਲਕੁਲ ਠੀਕ ਆ। ਬਾਪੂ, ਰੱਬ ਨੇ ਤਾਂ ਬਹੁਤ ਖਰਾਬ ਕੰਮ ਕਰਿਆ ਪਿਆ ਇਹ, ਕੁਦਰਤ ਨੇ ਤਾਂ।
ਉਹ ਇਹ ਕੁਦਰਤੀ ਹੁੰਦੀ ਹੈ, ਇਹ ਜਿਹੜੇ ਇਹ ਕੁਦਰਤ ਤੋਂ ਲਾਉਂਦਾ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਹਾਂ
ਇਹ ਪਰਮੇਸ਼ਰ ਨੇ ਤੇ ਦੋ ਮਹੀਨੇ ਪਾਣੀ ਰਿਹਾ ਸੀ ਨੂਹ ਨਬੀ ਦੇ ਵੇਲੇ।
ਹਾਂ
ਨੂਹ ਨਬੀ ਨੇ ਚਾਲੀ ਜੀ ਬਾਏ ਵਿੱਚ ਦੋ ਮਹੀਨੇ ਪਾਣੀ ਸਮ- ਰਿਹਾ ਸੀ ਨੂਹ ਨਬੀ ਦੇ ਵੇਲੇ। ਉਹਨੇ ਜੀ ਬਾਏ ਬੇੜੇ ਦੇ ਵਿੱਚ ਬਾਲੇ ਹਨ ਚਾਲੀ ਜੀ, ਜੋ ਜਾਨਵਰ ਸੀ, ਜਿਹੜਾ ਜਾਨਵਰ ਜਿੰਨੇ ਹਨ ਜੋੜਾ ਜੋੜਾ ਉਹਨੇ ਬਹਾਲਿਆ ਸੀ ਨੂਹ ਨਬੀ ਨੇ। ਉਹਨੇ ਕਿਹਾ ਸੀ ਆਪਣੀ ਨੂੰਹ ਨੂੰ, ਪੁੱਤਰ ਨੂੰ, ਵੀ ਬਹਿ ਜਾਓ ਬੇੜੇ 'ਚ ਵੀ ਪਾਣੀ ਆਉਣਾ ਸਮਾਨ ਸੀਗਾ। ਦੋ ਮਹੀਨੇ ਮੀਂਹ ਪਿਆ ਸੀ ਤੇ ਉਹ ਨੂੰਹ ਕਹਿੰਦੀ, "ਹੰ, ਤੂੰ ਕੀ ਪਾਗਲ ਹੈ, ਮੈਂ ਚੜ੍ਹ ਗਈ ਪਹਾੜ ਤੇ।" ਉਹ ਪਹਾੜ ਤੇ ਚੜ੍ਹ ਗਈ ਤੇ ਬੇੜਾ ਤਰ ਪਿਆ। ਉਹ ਪਹਾੜ ਤੇ ਚੜ੍ਹ ਗਈ, ਬੇੜਾ ਦੋ ਮਹੀਨੇ ਮਹੀਨਾ ਰਿਹਾ ਤੇ ਤਰਦਾ। ਸਮਾਨ ਉਹਨੇ ਰੱਖਿਆ ਸੀ ਖਾਣ ਪੀਣ ਦਾ ਸਾਰਾ ਹੀ ਨੂਹ ਨਬੀ ਨੇ। ਤੇ ਚਾਲੀ ਜੀ ਬਚੇ ਹਨ, ਚਾਲੀ ਜੀ। ਤੇ ਇਹ ਇੱਕ ਨਾ ਥੋੜਾ ਦੁਨੀਆ ਮਰੀ ਏ, ਦੁਨੀਆ ਬੜੀ ਆ ਮਰੀ ਆ, ਸਾਰੋ ਬਸਾਰ ਹੋਣਾ। ਇਹ ਕਲਯੁੱਗ ਦੇ ਵਿੱਚ ਪਾਪ ਬਹੁਤੇ ਹੁੰਦੇ ਨੇ, ਇਹ ਕਿਸੇ ਦੇ ਵੱਸ ਦੀ ਗੱਲ ਨਹੀਂ ਹੈਗੀ।
ਪਾਪ ਵੱਧ ਗਏ, ਇਸ ਕਰਕੇ ਕੁਦਰਤ ਦਾ ਗੇੜ ਹੈ।
ਕੁਦਰਤ ਕੁਦਰਤ ਨੇ ਇਹਨਾਂ ਨੂੰ, ਇਹਨੂੰ ਕੁਦਰਤ ਕੋ ਡਰਦੇ ਨਹੀਂ ਹੈਗੇ, ਖੌਫ ਨਹੀਂ ਖਾਂਦੇ। ਰੱਬ ਦੇ ਪਰਮੇਸ਼ਰ ਤੇ ਆਪਣੇ ਬੱਚੇ ਨੂੰ ਮਾਰਦਾ ਨਹੀਂਗਾ।
ਹੂੰ
ਉਹਨੇ ਪੈਦਾ ਕੀਤਾ, ਉਹ ਨਹੀਂ ਮਾਰਦਾ, ਇਹ ਆਪਣੇ ਕੰਮਾਂ ਨਾਲ ਮਾਰਦੇ ਨੇ।
ਹਾਂ
ਕੰਮ ਗਲਤ ਹੋ ਗਿਆ।
ਬਾਪੂ, ਇਹਦਾ ਮਤਲਬ ਫਿਰ ਅ, ਕੋਈ ਰੰਜ ਨਹੀਂ ਚਾਹੀਦਾ ਰੱਬ ਨਾਲ, ਕੋਈ ਰੰਜ ਨਹੀਂ ਚਾਹੀਦਾ।
ਰੱਬ ਨਾ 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 ਰੱਬ ਤੇ ਕਮਲਿਆ ਮਾਂ ਪਿਓ ਤੇਰਾ ਮੇਰਾ, ਉਹ ਸੋਹਣਾ ਤੁਹਾਡਾ ਮਾਂ ਪਿਓ ਉਹੀ, ਹੋਰ ਕੌਣ ਹੈ?
ਹਾਂ,
ਹੋਰ ਕੋਈ ਨਹੀਂ। ਬਾਕੀ ਤੇ ਇਹ ਸੰਸਾਰ ਸਰਾਂ ਹੈ, ਮੇਲਾ। ਤੇਰੇ ਵੱਡ ਵਡੇਰੇ ਆਏ ਹਨ, ਚਲੇ ਗਏ ਕਿ ਨਹੀਂ? ਤੂੰ ਵੀ ਤੂੰ ਵੀ ਤੁਰ ਜਾਣਾ, ਮੈਂ ਵੀ ਤੁਰ ਜਾਣਾ। ਇਹ ਇੱਕ ਮੇਲਾ, ਇਹ ਬੰਦਗੀ ਵਾਸਤੇ ਬੰਦਾ ਆਇਆ।
ਵਾਹ, ਇਹ ਆ ਸਾਡੇ ਬਾਬੇ, ਇਹ ਆ ਸਾਡੇ ਬਾਬੇ ਚੜ੍ਹਦੀ ਕਲਾ 'ਚ ਰਹਿਣ ਵਾਲੇ।
ਮੈਂ ਤੇਨਾਂ
ਕਿਉਂ ਉੱਡੇ ਫਿਰਦੇ ਨੌਜਵਾਨ ਵੀ ਇਹਨਾਂ ਦੇ ਆਸਰੇ।
ਸਾਰਾ ਪਾਕਿਸਤਾਨ ਮੈਂ ਫਿਰਿਆ, ਤੁਹਾਡੀ ਉਮਰ 'ਚ ਮੈਂ ਧੱਕੇ ਨਾਲ ਲੰਘਦਾ ਹਾਂ, ਬਾਰਡਰ ਬੰਦਗੀ ਨਾਲ ਲੰਘਦਾ ਹਾਂ, ਬੰਦਗੀ ਨਾਲ ਮੈਂ ਲੰਘਿਆ, ਬਾਰਡਰ ਭਰੇ ਦਰਿਆ ਲੰਘਿਆ।
ਅੱਛਾ,
ਜਵਾਨੀ 'ਚ ਮੈਂ ਬਾਰਡਰ ਲੰਘਿਆ, ਵੀਹ ਸਾਲ ਕਦ ਕਟਾਂ
ਧੱਕੇ ਨਾਲ ਲੰਘ ਜਾਂਦਾ ਸੀ ਬਾਪੂ।
ਧੱਕੇ ਨਾਲ ਬਾਰਡਰ ਲੰਘਿਆ ਮੈਂ।
ਕੀ ਬਾਤ ਹੈ।
ਆ ਗੋਲੀਆਂ ਮੈਂ, ਮੇਰੇ ਤੇ ਗੋਲੀ ਨਹੀਂ ਵੱਜਦੀ ਮੈਨੂੰ।
ਹਾਂ
ਮੈਂ ਬਾਦਸ਼ਾਹ ਬਾਰਡਰ ਰਿਹਾ ਮੈਂ ਹੁਣ।
ਬਾਪੂ, ਇੱਕ ਵਾਰੀ ਕਹਿ ਦਿਓ ਚੜ੍ਹਦੀ ਕਲਾ, ਚੜ੍ਹਦੀ।
ਚੜ੍ਹਦੀ ਕਲਾ ਏ, ਕੋਈ ਗੱਲ ਨਹੀਂ, ਸਭ ਦੁਨੀਆ ਸਹੀ ਹੈ। ਬਚੇ ਲੋਕ, ਸਾਡਾ ਇਲਾਕਾ ਬਾਰਡਰ ਦਾ ਬਚ ਗਿਆ, ਜੀ ਬਚ ਗਏ ਨੇ।
ਹਾਂ ਹਾਂ, ਸਹੀ ਗੱਲ ਹੈ।
ਹੋਰ ਆਪਾਂ ਕੀ ਲੈਣਾ? ਲੋ ਜੀ ਬਚ ਗਏ, ਆਪਾਂ ਪਾਣੀ ਦਾ ਕੀ ਹੈ, ਪਾਣੀ ਹੁੰਦਾ ਜਾਂਦਾ।
ਜਾਣਾ ਕਿੱਥੇ ਆ ਬਾਪੂ, ਕਿੱਥੇ ਪਹੁੰਚਣਾ?
ਮੈਂ ਬਾਬੂ ਜੀ ਸ਼ਬਾਦ ਆਹੋ,
ਗੁਰੂ ਘਰ ਜਾਣਾ। ਬਾਪੂ ਦੇ ਮੋਬਾਈਲ ਉੱਪਰ, ਆਪਣਾ ਮੋਬਾਈਲ ਉੱਪਰ ਟੰਗਿਆ ਹੋਇਆ ਦਸਤਾਰ ਦੇ ਵਿੱਚ। ਠੀਕ ਆ ਬਾਪੂ ਜੀ, ਪਹੁੰਚੋ।
ਉਹ ਮੈਂ ਵੀ ਡੁੱਬ ਚ ਪੈ ਗਿਆ ਅੱਗੇ ਤੇ ਤੁਰਿਆ ਹੁੰਦਾ ਹਾਂ ਤੇ ਪੈ ਗਿਆ ਡੁੱਬ ਚ, ਉਹਦੇ ਕੋਲ ਛੁੱਟ ਗਈ, ਉਹ ਡੁੱਬ ਚ ਪੈ ਗਿਆ ਮੈਂ ਵੀ।
ਹਾਂ ਹਾਂ,
ਮੈਂ ਤਾਰੂ ਹਾਂ, ਮੈਂ ਨਿਕਲਿਆ।
ਕੱਢ ਕੇ ਲਿਆਏ ਇਹਨੂੰ।
ਆਹੋ ਸ਼ਕਲ ਮੈਂ ਨਹੀਂ ਮਰਦਾ ਇਹ ਪਾਣੀ ਪੂਣੀ ਤੋਂ, ਇਹ ਕੱਖ ਨਹੀਂ। ਪਾਣੀ ਪਾਣੀ ਬੰਦੇ ਨੂੰ ਤਕੜਾ, ਜਿਹੜਾ ਬੰਦਾ ਪਰਮੇਸ਼ਰ ਦਾ ਰੱਬ ਦਾ ਰੂਪ, ਉਹਨੂੰ ਕਹਿੰਦਾ ਪਾਣੀ।
ਹਾਂ, ਸਹੀ ਗੱਲ ਹੈ,
ਹਾਂ, ਉਹ ਬੰਦਾ ਉਹ ਮਾਰਦਾ ਨਹੀਂ ਆਪਣੇ ਨੂੰ। ਉਹ ਜਿਹੜਾ ਬੰਦਾ ਪਰਮੇਸ਼ਰ ਵਾਲਾ ਜੁੱਗਾਂ ਤੀਕ ਜਿੰਦਾ,
ਹਾਂ ਬਿਲਕੁਲ
ਮਰਦਾ ਉਹ ਜਿਹੜਾ ਪਾਪੀ ਹੈ ਜਾਂ ਪਾਪ ਕਰਦਾ ਬੰਦਾ ਹੀ, ਉਹ ਮਰਿਆ ਹੀ ਮਰਿਆ, ਅੱਜ ਨਹੀਂ ਕੱਲ।
ਸਹੀ ਗੱਲ।
ਬੁਰਾ ਕੰਮ ਨਾ ਕਰੋ, ਨੇਕੀ ਕਰੋ, ਮਾਂ ਨੂੰ ਮਾਂ ਸਮਝੋ।
ਠੀਕ ਹੈ, ਆ ਜਾਓ ਬਾਪੂ ਜੀ, ਆ ਜਾਓ, ਲੰਘ ਚੱਲੋ।
ਉਹ ਚੰਗਾ ਨਹੀਂ ਨਹੀਂ।
ਛੱਡੋ, ਮੈਂ ਕੱਢ ਦਿੰਨਾ। ਛੱਡੋ ਛੱਡੋ ਛੱਡੋ, ਆ ਜਾਓ, ਤੁਰੇ ਆਓ ਬਾਪੂ। ਤਾਂ ਇਹ ਬਾਪੂ ਜੀ ਬਹੁਤ ਚੜ੍ਹਦੀ ਕਲਾ ਵਾਲੇ ਸੀ, ਬਹੁਤ ਚੜ੍ਹਦੀ ਕਲਾ ਵਾਲੇ ਬਾਪੂ ਜੀ ਸੀਗੇ। ਕਹਿੰਦੇ ਕਿ ਰੰਜ ਨਹੀਂ ਰੱਖਣਾ ਚਾਹੀਦਾ, ਵਾਹਿਗੁਰੂ ਉਹੀ ਕਰਦਾ ਜੋ ਉਹਦੀ ਰਜ਼ਾ 'ਚ ਹੈ, ਜੋ ਉਹਨੂੰ ਚੰਗਾ ਲੱਗਦਾ। ਇਹ ਤਾਂ ਕਲਯੁਗ ਹੈ, ਕਹਿੰਦੇ ਪਾਪ ਵੱਧ ਵੱਧ ਗਏ, ਇਸ ਕਰਕੇ ਇਹੋ ਜਿਹੀਆਂ ਆਫਤਾਂ ਆਉਂਦੀਆਂ, ਤੇ ਨਹੀਂ ਰੱਬ ਆਪਣੇ ਬੰਦੇ ਨੂੰ ਕਦੇ ਨਹੀਂ ਮਾਰਦਾ।